ਬਹੁਤ ਸਾਰੇ ਲੋਕ ਮੈਨੂੰ ਪੁੱਛਦੇ ਹੁੰਦੇ ਆ ਕਿ ਮੈਂ ਗੱਡੀ ਕਿਉਂ ਨਹੀਂ ਲੈਂਦੀ। ਹੁਣ ਮੈਨੂੰ ਗੱਡੀ ਲੈ ਲੈਣੀ ਚਾਹੀਦੀ ਆ, ਕਿਉਂਕਿ ਤਕਰੀਬਨ ਮੈਨੂੰ ਪੰਜ ਸਾਲ ਹੋ ਗਏ ਨੇ ਯੂਕੇ ਦੇ ਵਿੱਚ। ਤਾਂ ਅੱਜ ਤੁਹਾਨੂੰ ਕਾਰਨ ਦੱਸਣ ਲੱਗੀ ਆ ਕਿ ਮੈਂ ਗੱਡੀ ਕਿਉਂ ਨਹੀਂ ਲੈ ਰਹੀ। ਸਭ ਤੋਂ ਪਹਿਲੀ ਗੱਲ ਇਹ ਆ ਕਿ ਮੇਰਾ ਕੰਮ ਆ ਜਿਹੜਾ ਉਹ ਬਿਲਕੁਲ ਘਰ ਦੇ ਨੇੜੇ ਆ, ਤੇ ਮੈਨੂੰ ਜੇ ਮੈਂ ਬੱਸ ਲਵਾਂ ਤਾਂ ਮੈਨੂੰ ਦਸ ਮਿੰਟ ਤਾਂ ਲੱਗਦੇ ਨਹੀਂਗੇ, ਛੇ ਸੱਤ ਮਿੰਟ ਹੀ ਲੱਗਦੇ ਆ। ਤੇ ਜੇ ਮੈਂ ਪੈਦਲ ਆਉਣਾ ਹੋਵੇ ਤਾਂ ਮੈਨੂੰ ਤਕਰੀਬਨ ਵੀਹ ਤੋਂ ਪੱਚੀ ਮਿੰਟ ਲੱਗਦੇ ਆ ਕੰਮ ਤੇ ਆਉਣ ਲਈ। ਤਾਂ ਮੈਂ ਸਮਝਦੀ ਹਾਂ ਕਿ ਗੱਡੀ ਮੇਰੇ ਲਈ ਹਾਲੇ ਕੋਈ ਜ਼ਰੂਰੀ ਨਹੀਂ ਹੈਗੀ, ਕਿਉਂਕਿ ਮੈਂ ਦੂਰ ਕੰਮ ਤੇ ਨਹੀਂ ਜਾਣਾ, ਵੇਸਟ ਆਫ ਮਨੀ ਆ ਮੇਰੇ ਲਈ ਹਲੇ, ਕਿਉਂਕਿ ਹਜੇ ਸਟਰਗਲ ਚੱਲ ਰਿਹਾ। ਜੇ ਦੇਖਿਆ ਜਾਵੇ ਉਹਦਾ ਖਰਚਾ ਮੈਨੂੰ ਚਾਰ ਤੋਂ ਪੰਜ ਹਜ਼ਾਰ ਪਾਉਂਡ ਸਾਲ ਦਾ ਖਰਚਾ ਜਿਹੜਾ ਗੱਡੀ ਦਾ ਪੈਣਾ ਆ। ਇੰਡੀਆ ਦਾ ਮੰਨ ਕੇ ਚੱਲੋ ਤੁਸੀਂ ਚਾਰ ਪੰਜ ਲੱਖ ਹਨਾ ਸਾਲ ਦਾ। ਇਸ ਕਰਕੇ ਮੈਂ ਸੋਚਦੀ ਆ ਜਿੰਨਾ ਟਾਈਮ ਸਰਦਾ ਓਨਾ ਟਾਈਮ ਸਾਰ ਲਵਾਂ, ਫਿਰ ਤਾਂ ਗੱਡੀ ਲੈਣੀ ਪੈਣੀ ਆ। ਹੁਣ ਤਾਂ ਚਲੋ ਬੇਬੀ ਵੀ ਹੋ ਗਿਆ, ਗੱਡੀ ਲੈਣੀ ਪੈਣੀ ਆ, ਬਟ ਮੈਂ ਫਿਲਹਾਲ ਥੋੜਾ ਜਿਹਾ ਟਾਈਮ ਹਲੇ ਸਾਲ ਕੁ ਹੋਰ ਗੱਡੀ ਨਹੀਂ ਲੈਣਾ ਚਾਹੁੰਦੀ, ਕਿਉਂਕਿ ਮੈਨੂੰ ਹਜੇ ਲੋੜ ਨਹੀਂ ਹੈਗੀ। ਜੇ ਲੋੜ ਨਾ ਹੋਵੇ ਫਿਰ ਕੀ ਫਾਇਦਾ। ਜੇ ਹੁਣ ਮੈਂ ਗੱਡੀ ਗੱਡੀ ਲਵਾਂਗੀ ਤਾਂ ਮਤਲਬ ਮੇਰਾ ਨੇੜੇ ਕੰਮ ਆ, ਠੀਕ ਹੈ, ਮੇਰੀ ਗੱਡੀ ਨੇ ਘਰੇ ਖੜੇ ਖੜੇ ਰਿਹਾ ਕਰਨਾ, ਉੱਥੇ ਹੀ ਘਰੇ ਖੜੀ ਰਿਹਾ ਕਰੂਗੀ ਗੱਡੀ, ਕੀ ਕਰਨੀ ਆ ਫਿਰ, ਕਾਹ ਤੋਂ ਵੇਸਟ ਆਫ ਮਨੀ ਕਰਨੀ ਆ। ਇਸ ਕਰਕੇ ਸਮ ਟਾਈਮ ਮੈਂ ਪੈਦਲ ਆ ਜਾਂਦੀ ਆ ਕੰਮ ਤੇ, ਕਿਉਂਕਿ ਵੀਹ ਪੱਚੀ ਮਿੰਟ ਨਾਲੇ ਤਾਂ ਵਾਕ ਹੋ ਜਾਂਦੀ ਆ। ਕਈ ਵਾਰ ਫਿਰ ਮੈਨੂੰ ਜਦੋਂ ਟਾਈਮ ਘੱਟ ਹੁੰਦਾ ਮੈਂ ਬੱਸ ਤੇ ਆ ਜਾਂਦੀ ਆ, ਮੈਨੂੰ ਈਜ਼ੀ ਲੱਗਦਾ, ਮੈਨੂੰ ਔਖਾ ਨਹੀਂ ਲੱਗਦਾ, ਬਿਲਕੁਲ ਵੀ ਨਹੀਂ ਔਖਾ ਲੱਗਦਾ। ਇਸ ਕਰਕੇ ਮੈਂ ਗੱਡੀ ਨਹੀਂ ਲੈ ਰਹੀ। ਤੇ ਹੁਣ ਮੈਂ ਜਾ ਰਹੀ ਹਾਂ ਕੰਮ ਤੇ, ਬਸ ਪਹੁੰਚਣ ਵਾਲੀ ਹਾਂ, ਮੈਂ ਪੈਦਲ ਹੀ ਆਈ ਹਾਂ, ਕਿਉਂਕਿ ਉੱਦਾਂ ਤਾਂ ਆਪਾਂ ਜ਼ਿਆਦਾ ਹਨਾ ਵਾਕ ਨਹੀਂ ਕਰਦੇ, ਜ਼ਿਆਦਾ ਐਕਸਰਸਾਈਜ਼ ਕਰਨ ਦਾ ਟਾਈਮ ਨਹੀਂ ਮਿਲਦਾ। ਵੈਸੇ ਮੈਂ ਜਿੰਮ ਵੀ ਕਰਨਾ ਹੁਣ ਸ਼ੁਰੂ ਥੋੜੇ ਦਿਨਾਂ ਤੱਕ, ਬਟ ਹਾਲੇ ਮੈਨੂੰ ਟਾਈਮ ਜਿਹਾ ਨਹੀਂ ਸੀ ਲੱਗਦਾ, ਇਸ ਕਰਕੇ ਫਾਈਨਲੀ ਹੁਣ ਮੈਂ ਕੰਮ ਤੇ ਪਹੁੰਚਣ ਵਾਲੀ ਆ। ਕੰਮ ਤੇ ਪਹੁੰਚ ਕੇ ਫਿਰ ਮੈਂ ਅੱਜ ਬਹੁਤ ਸਾਰੇ ਕੰਮ ਕਰਨੇ ਆ, ਘਰ ਜਾ ਕੇ ਬਹੁਤ ਕੰਮ ਆ ਮੈਨੂੰ। ਬਾਕੀ ਵੀਡੀਓ ਦੇ ਨੀਚੇ ਕਮੈਂਟ ਸ਼ੇਅਰ ਇਹ ਤੁਸੀਂ ਆਪੇ ਕਰ ਦਿਆ ਕਰੋ। Thank you ਤੁਹਾਡਾ, ਤੁਸੀਂ ਮੇਰੇ ਨਾਲ ਮੇਰੀ ਆਈਡੀ ਤੇ ਜੁੜੇ ਹੋ। ਜਿਹੜੇ ਮੈਨੂੰ ਕਹਿੰਦੇ ਆ ਕਿ ਮੈਂ ਉਹਨਾਂ ਦਾ ਰਿਪਲਾਈ ਨਹੀਂ ਕਰਦੀ, ਮੈਸੇਜਸ ਰਿਪਲਾਈ ਨਹੀਂ ਕਰਦੀ ਹਨਾ, ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜੇ ਤੁਹਾਨੂੰ ਕੋਈ ਵੀ ਤੁਸੀਂ ਮੇਰੇ ਨਾਲ ਗੱਲ ਕਰਨੀ ਹੁੰਦੀ ਆ, ਜਿਹੜੇ ਟੌਪਿਕ ਤੇ ਗੱਲ ਕਰਨੀ ਹੁੰਦੀ ਆ, ਤੁਸੀਂ ਮੈਨੂੰ ਉਹ ਲਿਖਿਆ ਕਰੋ, ਉਹ ਲਿਖ ਕੇ ਭੇਜਿਆ ਕਰੋ ਵੀ ਭਾਈ ਅਸੀਂ ਆਹ ਟੌਪਿਕ ਤੇ ਗੱਲ ਕਰਨੀ, ਆਹ ਗੱਲ ਆ, ਇੱਦਾਂ ਗੱਲ ਆ, ਹਨਾ। ਜੇ ਤੁਸੀਂ ਲਿਖ ਕੇ ਮੈਨੂੰ ਭੇਜਦੇ ਹੋ ਹੈਲੋ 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 ਹੈਲੋ, ਤੁਹਾਨੂੰ ਪਤਾ ਹੈਲੋ ਦੇ ਮੈਸੇਜ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਦੀ ਗਿਣਤੀ 'ਚ ਹੁੰਦੇ ਆ। ਮੇਰੇ ਲਈ ਉਹਨਾਂ ਦਾ ਰਿਪਲਾਈ ਕਰਨਾ ਥੋੜ੍ਹਾ ਹਾਰਡ ਹੋ ਜਾਂਦਾ। ਤੁਸੀਂ ਕੁਛ ਵੀ ਪੁੱਛਣਾ ਮੈਨੂੰ, ਤੁਸੀਂ ਕੁਛ ਵੀ ਮੇਰੇ ਨਾਲ ਗੱਲ ਕਰਨੀ ਆ, ਤਾਂ ਪਲੀਜ਼ ਤੁਸੀਂ ਮੈਨੂੰ ਹੈਲੋ ਨਾ ਲਿਖ ਕੇ ਭੇਜਿਆ ਕਰੋ। ਤੁਸੀਂ ਮੈਨੂੰ ਪੂਰਾ ਆਪਦਾ ਲਿਖ ਕੇ ਭੇਜਿਆ ਕਰੋ, ਪੂਰੀ ਲਾਈਨ, ਕਿਹੜੇ ਟੌਪਿਕ 'ਤੇ ਗੱਲ ਕਰਨੀ ਆ। ਜੇ ਪ੍ਰਮੋਸ਼ਨ ਵੀ ਹੁੰਦੀ ਆ, ਉਹ ਵੀ ਲਿਖ ਕੇ ਭੇਜਿਆ ਕਰੋ, ਹੈਲੋ ਵੀ ਅਸੀਂ ਪ੍ਰਮੋਸ਼ਨ ਕਰਾਉਣੀ ਆ, ਆਹ ਟੌਪਿਕ ਹੈ ਸਾਡਾ, ਹੈ ਨਾ, ਅਤੇ ਆਹ ਬਿਜ਼ਨਸ ਆ ਸਾਡਾ। ਉਹ ਪ੍ਰੋਪਰ ਮੈਨੂੰ ਲਿਖ ਕੇ ਭੇਜਿਆ ਕਰੋ ਤਾਂ ਕਿ ਮੇਰੇ ਲਈ ਥੋੜ੍ਹਾ ਈਜ਼ੀ ਹੋ ਜਾਵੇ ਆਨਸਰ ਦੇਣਾ। ਨਹੀਂ ਤਾਂ ਬਹੁਤ ਜ਼ਿਆਦਾ ਮੇਰੀ ਪੂਰੇ ਸੋਸ਼ਲ ਮੀਡੀਆ 'ਤੇ ਲਾ ਲਓ, ਫੇਸਬੁੱਕ ਪੇਜਸ 'ਤੇ ਲਾ ਲਓ, YouTube 'ਤੇ ਤਾਂ ਚਲੋ ਇੰਨਾ ਹੁੰਦਾ ਨਹੀਂ ਗਾ, ਇੰਨੇ ਫੋਲੋਵਰਸ ਹੈ ਨਹੀਂ ਮੇਰੇ ਕੋਲ, ਅਤੇ ਇੰਸਟਾਗ੍ਰਾਮ 'ਤੇ ਲਾ ਲਓ, ਟਿਕਟੋਕ 'ਤੇ ਲਾ ਲਓ, ਇਨਬਾਕਸ ਭਰੇ ਪਏ ਆ ਮੈਂ ਜਿਹੜੇ ਕਦੇ ਖੋਲ੍ਹੇ ਵੀ ਨਹੀਂ, ਕਿਉਂਕਿ ਇੰਨੇ ਜ਼ਿਆਦਾ ਮੈਸੇਜਿਸ ਆ ਜਿਹੜੇ ਮੈਨੂੰ ਖੋਲ੍ਹਣ ਦਾ ਟਾਈਮ ਨਹੀਂ ਮਿਲਦਾ, ਹੈਲੋ ਹਾਏ ਸਤਿ ਸ਼੍ਰੀ ਅਕਾਲ ਦਾ, ਹੈ ਨਾ। ਅਤੇ ਜਿਹਦਾ ਹੁੰਦਾ ਆ ਪੂਰਾ ਪ੍ਰੋਪਰ ਲਿਖਿਆ ਵੀ ਹੈਲੋ ਹਾਂਜੀ ਮੈਂ ਆਹ ਗੱਲ ਕਰਨੀ ਸੀ ਤੁਹਾਡੇ ਨਾਲ ਐਵੇਂ ਐਵੇਂ ਕਰਕੇ, ਉਹਨਾਂ ਦੇ ਮੈਂ ਡੈਫੀਨੇਟਲੀ ਰਿਪਲਾਈ ਕਰਦੀ ਹੁੰਦੀ ਹਾਂ। ਬਾਹਲੇ ਬਾਹਲੇ ਮੈਸੇਜ ਕਰਦੇ ਆ ਸੱਚੀ, ਕਹਿੰਦੇ ਤੁਸੀਂ ਤੁਹਾਡੇ 'ਚ ਤਾਂ ਜੀ ਐਟੀਟਿਊਡ ਆ, ਤੁਸੀਂ ਤੁਹਾਡਾ ਨੇਚਰ ਇੱਦਾਂ, ਤੁਹਾਨੂੰ ਵੀਡੀਓ ਦੇਖ ਕੇ ਐਂ ਲੱਗਦਾ ਵਧੀਆ ਲੱਗਦਾ, ਤੁਸੀਂ ਵਧੀਆ ਹੋਵੋਗੇ, ਪਰ ਤੁਸੀਂ ਰਿਪਲਾਈ ਨਹੀਂ ਕਰਦੇ। ਤਾਨੇ ਤਾਂ ਮੈਨੂੰ ਬਹੁਤ ਆਉਂਦੇ ਆ, ਬਟ ਮੈਂ ਕੀ ਕਰ ਸਕਦੀ ਹਾਂ? ਜਦੋਂ ਤੁਹਾਡਾ ਮੈਸੇਜ ਹੈਲੋ ਦਾ ਆਊਗਾ ਤਾਂ ਮੈਂ ਕਿੱਦਾਂ ਰਿਪਲਾਈ ਕਰੂੰਗੀ, ਕਿੱਦਾਂ ਮੈਨੂੰ ਪਤਾ ਲੱਗੂਗਾ? ਕਿਉਂਕਿ ਹੈਲੋ ਦੇ ਮੈਸੇਜ ਮੈਂ ਤੁਹਾਨੂੰ ਫੇਰ ਦੱਸ ਕੇ ਹਟੀ ਹਾਂ ਵੀ ਹਰੇਕ ਬੰਦਾ ਹੈਲੋ ਦਾ ਮੈਸੇਜ ਉਹੀ ਭੇਜ ਦਿੰਦੇ ਆ ਕਈ ਤਾਂ ਬਿਨਾਂ ਗੱਲ ਤੋਂ, ਹਨਾ। ਤੇ ਲਾਈਫ ਤੁਹਾਨੂੰ ਪਤਾ ਕਿੰਨੀ ਜ਼ਿਆਦਾ ਬਿਜ਼ੀ ਆ, ਹਨਾ, ਸੋ ਥੋੜ੍ਹਾ ਉਹਦੇ ਲਈ ਉਹਦੇ ਕਰਕੇ ਹਾਰਡ ਹੋ ਜਾਂਦਾ। ਚਲੋ ਠੀਕ ਹੈ, ਬਾਏ ਬਾਏ।